ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਹੁਣ ਸਾਲ 2023 ਗਿਆ, ਉਹਦੇ ਵਿੱਚ ਜਿਹੜੇ ਮਾਡਲ ਤੇ ਆ ਨਾ ਕਰਤਾਰ ਦੇ, ਅੱਜ ਤੁਹਾਨੂੰ ਕਰਤਾਰ 4000 SB, ਅੱਗੇ ਮਾਰਕਾ ਮਾਡਲ ਹੁੰਦਾ ਤਾ ਜਿਹੜਾ ਹੈ ਨਾ ਕਰਤਾਰ 4000 LX, ਇਹ ਅੱਜ ਤੁਹਾਨੂੰ ਦੱਸਾਂਗੇ। ਇਹਦੇ ਵਿੱਚ ਜਿਹੜਾ ਮਾਰਕਾ ਇਹ SB ਵੀ ਮਾਰਕਾ ਸਪੈਸ਼ਲ ਵਰਜਨ, ਕਰਤਾਰ 4000 ਸਪੈਸ਼ਲ ਵਰਜਨ ਦੇ ਵਿੱਚ ਜਿਹੜਾ ਮਾਡਲ ਨਵਾਂ ਲਾਂਚ ਹੋਇਆ ਨਾ, ਆਇਆ ਅੱਜ, ਪਹਿਲਾ ਆਪਣਾ 24 ਦਾ ਰਿਵਿਊ ਆ ਕਰਤਾਰ ਮਸ਼ੀਨ ਦਾ। ਇਹਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਕਾਹਤੇ ਜਿਹੜਾ LX ਦੀ ਜਗ੍ਹਾ SB model ਮਾਰਕਾ ਕਿਉਂ ਕੀਤਾ, ਉਹ ਵੀ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਰਿਵਿਊ ਕਰਦੇ ਆ ਇਹਦਾ ਮਸ਼ੀਨ ਦਾ ਹੁਣ ਸਟਾਰਟ ਵੀ ਹੈ ਨਾ। ਕਈ ਜ਼ਿਮੀਂਦਾਰ ਭਰਾਵਾਂ ਦੇ ਆਪਣੇ ਦਾ ਬਾਈ BS4 engine ਦੇ ਵਿੱਚ ਨਹੀਂ 3 ਚ, ਮੈਨੂੰ ਹੁਣ ਬਹੁਤ ਸਾਰੀਆਂ ਕਾਲਾਂ ਆਉਂਦੀਆਂ ਵੀ ਬਾਈ ਯਾਰ ਫਲਾਣੇ ਜਗ੍ਹਾ ਮਿਲਦਾ। ਬਾਕੀ ਬਾਈ BS4 engine ਤੇ ਬਿਲਕੁਲ ਨਾ ਡਰੋ, ਬਹੁਤ ਸੋਹਣਾ ਇੰਜਣ ਚੱਲਦਾ। ਜਿੰਨਾ ਮੈਂ ਕਹਿੰਦਾ ਤੁਸੀਂ ਇੱਕ ਹਿਸਾਬ ਲਾ ਲਓ, ਡੀਜ਼ਲ ਤਾਂ ਬਾਈ ਦੂਜੇ ਨਾਲੋਂ ਘੱਟ ਖਾਂਦਾ। ਇਹ ਮੈਂ ਆਪਾਂ 100% ਮੈਂ ਲਿਖ ਕੇ ਦਿੰਦਾ ਵੀ ਦੂਏ 3 ਇੰਜਣ ਨਾਲੋਂ ਜਿਹੜਾ ਇਹਦਾ ਖਰਚਾ, ਡੀਜ਼ਲ ਖਰਚਾ ਬਹੁਤ ਜ਼ਿਆਦਾ ਘੱਟ ਆ। ਔਰ ਜਿਹੜਾ ਯੂਰੀਏ ਦਾ ਉਹ ਆਪਣੇ ਐਡ ਬਲੂ ਆ, ਉਹ ਵੀ ਕਈ ਵੀਰਾਂ ਦੇ ਮੈਨੂੰ ਕਹਿੰਦਾ ਬਾਈ ਸਾਡਾ ਧੂੰਆਂ ਕੱਢਤਾ ਯਾਰ ਯੂਰੀਏ ਨੇ। ਬਾਕੀ ਬਾਈ ਐਂ ਆ ਗੱਲ, ਜਿਹੜਾ ਯੂਰੀਆ ਹੈ ਉਹ ਤਾਂ ਇੱਕ ਟੈਂਕੀ ਵਾਲੀ ਇੱਕ ਬਾਲਟੀ ਖਾਂਦਾ। ਆਪਾਂ ਨੇ ਆਪਣੇ ਹੱਥੀਂ ਰਿਜ਼ਲਟ ਜਿਹੜਾ ਇਹ ਕਰਿਆ ਕੈਚ ਹੈ ਨਾ, ਚਲਾਈ ਹੈ ਏਸੀ ਕੈਬਨ ਵੀ, ਜਿਹੜਾ ਯੂਰੀਆ ਇੱਕ 380 ਲੀਟਰ ਮਗਰ ਇੱਕ ਬਾਲਟੀ, ਇੱਕ ਤੇ ਡੇਢ ਪਈ ਹੋ ਜੂਗੀ, ਪਰ ਇਹ ਨਹੀਂ ਹੈਗਾ ਵੀ ਪੰਜ ਹੋ ਜਾਣਗੀਆਂ। ਕਈ ਦਿਨ ਹੋ ਗਏ ਗੱਲ ਚੱਲਦੀ ਤੀ ਬਾਈ ਯਾਰ ਯੂਰੀਆ ਜ਼ਿਆਦਾ ਖਾਂਦੀ ਤੀ, ਤਾਂ ਕਰਕੇ ਬਾਈ BS4 engine ਦਾ ਹੋਆ। ਡਰੋ ਨਾ ਮੇਰਾ ਵੀਰ BS4 ਤੋਂ, ਇੱਕ ਵਾਰ ਚਲਾ ਕੇ ਤੁਸੀਂ ਪੁਰਾਣੇ ਇੰਜਣ ਨੂੰ ਭੁੱਲ ਕੇ BS4 ਨਾਲੇ ਦੁਬਾਰੇ ਮਸ਼ੀਨਾਂ। ਬਾਕੀ ਅੱਜ ਕਰਦੇ ਆ ਇਹਦਾ ਰਿਵਿਊ ਮਸ਼ੀਨ ਦਾ। ਸਭ ਤੋਂ ਪਹਿਲਾਂ ਤਾਂ ਥ੍ਰੈਸ਼ਰ ਬਾਸਕਟ ਜਿਹੜੀ ਹੈ ਨਾ, ਬਾਸਕਟ ਦੇ ਵਿੱਚ ਵੀ ਦੇਖੋ ਐ ਸਪੈਕਾਂ ਲਾ ਕੇ ਵਧੀਆ ਸਪੈਕ ਲਾਉਂਦੀ ਹੈ ਕਰਤਾਰ ਐਗਰੋ ਆਪਣੀ। ਤੇ ਉਹਦੇ ਬਾਅਦ ਚੈਨਾਂ, ਫੀਡਰ ਚੈਨਾਂ ਜਿਹੜੀਆਂ ਇਹ ਚਾਰ ਮਿਲਣਗੀਆਂ ਤੁਹਾਨੂੰ। ਅੱਗੇ ਕੀ ਹੁੰਦਾ ਤਾ, ਇੱਕ ਚੈਨ ਹੁੰਦੀ ਸੀ ਗੱਭੇ, ਇੱਕ ਦੋ ਸਾਈਡਾਂ ਤੇ ਹੁੰਦੀਆਂ ਤੀਆਂ। ਫਿਰ ਇਹਦਾ ਮਤਲਬ ਇਹ ਹੋ ਜਾਂਦਾ ਤਾ, ਜਿਵੇਂ ਆਪਾਂ ਹੁਣ ਨਾ MP ਦੇ ਵਿੱਚ ਜਾਂਦੇ ਆ ਜਾਂ ਆਪਣੇ ਕਣਕ ਝੋਨੇ ਦੇ ਲਾ ਲਓ, ਉਹਦੀ ਲਾਮ ਜਿਹੜੀ ਪਈ ਆਪਣੀ ਫੀਡਰ ਫੱਟੀ ਦੀ ਲਾਮ ਹੁੰਦੀ ਤੀ ਜ਼ਿਆਦੇ, ਲਾਮ ਜ਼ਿਆਦੇ ਹੋਣ ਕਰਕੇ ਗੱਭੇ ਤੇ ਫੱਟੀ ਹੈ ਜਿਹੜੀ ਇਹ ਝੁਕ ਜਾਂਦੀ ਸੀ, ਵਿੰਗੀ ਹੋ ਕੇ, ਜਾਂ ਆਪਾਂ ਸਿੱਧੀ ਕਰਦੇ ਤੇ ਟੁੱਟ ਜਾਂਦੀ ਸੀ। ਟੁੱਟਣ ਤੋਂ ਬਾਅਦ ਫਿਰ ਵੈਲਡਿੰਗ ਕਰਵਾ ਲੈਂਦੇ ਤੇ। ਪਰ ਹੁਣ ਤੁਸੀਂ ਇਹ ਚੀਜ਼ ਦੇਖਿਓ ਵੀ ਜਿਹੜੀ ਫੱਟੀ ਆ ਇਹ ਵੀ ਮਜ਼ਬੂਤ ਹੋ ਗਈ, ਚੈਨਾਂ ਵੀ ਚਾਰ ਪੈ ਗਈਆਂ। ਜਿਵੇਂ ਹੁਣ ਮੱਕੀ ਦਾ ਸੀਜ਼ਨ ਹੋ ਗਿਆ, ਝੋਨੇ ਦਾ ਸੀਜ਼ਨ ਹੋ ਗਿਆ, ਕਣਕ ਦਾ ਸੀਜ਼ਨ ਹੋ ਗਿਆ, ਮਿੱਟੀ ਚੜ੍ਹਦੀ ਆ, ਵੀ ਚੈਨਾਂ ਬਾਈ ਇੰਨੀਆਂ ਲਾਹੇਵੰਦ ਆ ਇਹ ਜ਼ਿਮੀਂਦਾਰ ਭਰਾਵਾਂ ਵਾਸਤੇ, ਕੰਬਾਈਨਾਂ ਇੰਡਸਟਰੀ ਵਾਲੇ, ਕੰਬਾਈਨ ਰੱਖਣ ਵਾਲੇ ਵਾਸਤੇ, ਵੀ ਤੁਸੀਂ ਐਂ ਹਿਸਾਬ ਲਾ ਲਓ ਫੱਟੀ 1 ਇੰਚ ਵੀ ਤੱਕ ਵੀ ਵਿੰਗੀ ਨਹੀਂ ਹੁੰਦੀ, ਇੰਨੀ ਮਜ਼ਬੂਤੀ ਹੈ ਇਹਦੀ। ਬਾਕੀ ਇਹਦੀ ਕਰਤਾਰ ਹੈ ਨਾ, ਜਿਹੜੀ ਥੱਲੇ ਫੀਡਰ ਚਾਦਰ ਆ, ਸਾਰੀ ਚਾਦਰ ਸਟੀਲ ਦੀ ਲੱਗਦੀ ਹੈ ਇਹਨੂੰ। ਸਟੀਲ ਦੀ ਚਾਦਰ ਲੱਗਣ ਤੋਂ ਬਾਅਦ ਜਿਵੇਂ ਨਟ ਬੋਲਟ ਆਪਣੇ ਦੇਖੋ, ਆਹ ਦੇਖੋ, ਇਹ ਵੀ ਸਟੀਲ ਦੇ, ਸਟੀਲੀ ਨਟ ਆ। ਜਿਵੇਂ ਆਹ ਲੱਗੀਆਂ ਹੋਈਆਂ ਨਾ, ਹੁੱਕਾਂ ਲੱਗੀਆਂ ਹੋਈਆਂ, ਸਾਰਾ ਕੁਝ ਸਟੀਲੀ ਆ। ਨਟ ਸਾਰੇ ਲੌਕ ਨਟਾਂ ਦੇ ਵਿੱਚ ਆ। ਬਾਕੀ SV ਕਰਨ ਦਾ ਮਤਲਬ ਅੱਜ ਹੁਣ ਤੁਹਾਨੂੰ ਦੱਸਦੇ ਆ, ਗੇਅਰ ਬਕਸੇ ਤੇ ਚੱਲਦੇ ਆ ਵੀ ਜਿਹੜਾ ਇਹਦਾ ਗੇਅਰ ਆ ਨਾ, ਅੱਗੇ ਕੀ ਹੁੰਦਾ ਤਾ ਆਪਾਂ ਨੂੰ LX model ਦੇ ਵਿੱਚ ਚਾਰ ਗੇਅਰ ਮਿਲਦੇ ਸੀ। ਹੁਣ ਜਿਹੜੇ ਆਪਾਂ ਨੂੰ 2024 ਦੇ ਵਿੱਚ ਇੱਕ ਗੇਅਰ ਦੇ ਵਿੱਚ ਪੰਜਵਾਂ ਗੇਅਰ ਵੀ ਇਹਦੇ ਵਿੱਚੇ ਪਾਤਾ। ਇਹ ਨਹੀਂ ਹੈਗਾ ਵੀ ਉੱਪਰ ਬਕਾਇਦਾ ਇੱਕ ਉੱਪਰ ਗੇਅਰ, ਪੰਜਵਾਂ ਗੇਅਰ ਜਿਹੜਾ ਉੱਪਰ ਲੱਗਦਾ ਤਾ। ਹੁਣ ਇਹਨਾਂ ਨੇ ਇਹੋ ਜਿਹਾ ਸਿਸਟਮ ਲਾ ਕਰਕੇ ਇਹੀ ਗੇਅਰ ਦੇ ਵਿੱਚ ਐਡਜਸਟਮੈਂਟ ਕਰਤੀ ਗੇਅਰ ਦੀ, ਪੰਜਵੇਂ ਦੀ ਵੀ। ਤੇਲ 'ਚ ਬ੍ਰੇਕਾਂ ਕਰਤੀਆਂ। ਆਹ ਤੁਸੀਂ ਦੇਖਦੇ ਹੋ ਤੇਲ ਦੇ ਵਿੱਚ ਜਿਹੜੇ ਬ੍ਰੇਕਾਂ ਨਾ, ਦੋਏ ਡਰਮ ਗੇਅਰ ਦੇ ਸਾਈਡਾਂ ਤੇ ਲੱਗ ਗਏ। ਵੀ ਜਿਹੜੀ ਇਹਦੀ ਬ੍ਰੇਕ ਸਿਸਟਮ ਆਪਣੇ ਜਦੋਂ ਮੰਨ ਲਓ ਮਿੱਟੀ ਭਰ ਜਾਂਦੀ ਸੀ, ਡਿਸਕ ਬ੍ਰੇਕਾਂ ਦੇ ਪੈਪ ਹੁੰਦਾ ਤਾ, ਪੈਪ ਲੱਗਣ ਕਾਰਨ ਹੈ ਨਾ ਵੀ ਲੀਕ ਹੋ ਜਾਂਦਾ ਤਾ, ਤਾਂ ਸੂਤ ਨਹੀਂ ਸੀ ਆਉਂਦੀ ਤੇ ਵੈਲਡਿੰਗ ਕਰਵਾਉਂਦੇ ਤੇ। ਇਹ ਚੀਜ਼ਾਂ ਦੇਖਦੇ ਕਰਤਾਰ ਨੇ ਬਹੁਤ ਵਧੀਆ ਸਿਸਟਮ ਆ ਜਿਹੜਾ ਇਹ ਕਰਤਾ। ਉਹਦੇ ਬਾਅਦ ਆਹ ਰਾੜਾਂ ਦੇਖ ਲਓ, ਇੱਕੋ ਜਗ੍ਹਾ ਰਾੜਾਂ ਕਰਤੀਆਂ। ਗੇਅਰ ਇਹਦੇ ਵਿੱਚ, ਇਹੀ ਗੇਅਰ ਦੇ ਵਿੱਚ ਗੇਅਰ ਪਾਤਾ ਪੰਜਵਾਂ ਵੀ। ਬਾਕੀ ਜਿਹੜਾ ਬਲੋਅਰ ਆ, ਇਹ ਵੀ ਥੋੜ੍ਹਾ ਜਿਹਾ ਤੁਹਾਨੂੰ ਬੜਾ ਮਿਲੂਗਾ ਹੁਣ 24 ਦੇ ਵਿੱਚ, ਥੋੜ੍ਹਾ ਜਿਹਾ ਫਰਕ ਹੈਗਾ, ਦਿਖਦਾ ਹੀ ਆ। ਬਾਕੀ ਹੋਰ ਸਾਰੀ ਸੇਮ ਆ। ਇੱਕ ਜਿਹੜਾ ਆਪਣਾ ਆਟੋ ਕਲੀਨਰ ਹੁੰਦਾ ਤਾ ਨਾ, ਇਹਦੇ ਵਿੱਚ ਬੁਰਸ਼ ਆ ਜਿਹੜਾ ਅੱਗੇ ਦਾ ਹੇਠਾਂ ਬੁਰਸ਼ ਲੱਗਿਆ ਹੁੰਦਾ ਤਾ, ਇੱਕ ਲੱਗਿਆ ਹੁੰਦਾ ਤਾ ਅੰਦਰਲੇ ਪਾਸੇ ਗੋਲਾ ਗੋਲਾਈ ਦੇ ਨਾਲ। ਇਹ ਜਿਹੜਾ ਬੁਰਸ਼ ਆ ਤੁਹਾਨੂੰ ਹੁਣ 24 ਦੇ ਵਿੱਚ ਹੈ ਨਾ, ਇਹ ਬਾਹਰ ਵੀ ਮਿਲੂਗਾ ਇੱਕ। ਜਿਹੜੀ ਬਾਹਰ ਤੇ ਜਾਲੀ ਭਰ ਜਾਂਦੀ ਸੀ, ਸਾਫ਼ ਨਹੀਂ ਸੀ ਹੁੰਦੀ ਹੈ ਨਾ, ਆਪਾਂ ਤੁਸੀਂ ਦੇਖਦੇ ਹੋਣਾ ਡੋਰੀਆਂ ਬੰਨ੍ਹਦੇ ਤੇ ਵੀ ਸਫਾਈ ਹੁੰਦੀ ਰਹੇ। ਇਹ ਚੀਜ਼ ਨੂੰ ਦੇਖਦੇ ਇਹਨਾਂ ਨੇ ਆਟੋ ਕਲੀਨਰ ਦੇ ਉੱਪਰ ਵੀ ਜਿਹੜੀ ਪੱਤੀ ਲਾ ਕੇ ਐਨ ਬੁਰਸ਼ ਵਧੀਆ ਤਰੀਕੇ ਨਾਲ ਸੈਟਿੰਗ ਵੈਟਿੰਗ ਕਰਤੀ ਇਹਦੀ। ਚਲੋ ਹੁਣ ਤੁਹਾਨੂੰ ਅੱਜ ਇਹ ਮਸ਼ੀਨ ਡਿਲੀਵਰੀ ਆ ਇਹਦੀ, ਹੁਣ ਕੈਬਨ 'ਚ ਦਿਖਾਉਂਦੇ ਆ ਜਾ ਕੇ। ਹੁਣ ਆਪਾਂ ਕੈਬਨ ਦੇ ਵਿੱਚ ਆ ਗਏ। ਇਹਦੀ ਦੇਖੋ ਛੋਟਾ ਜਿਹਾ ਸਟੀਅਰਿੰਗ ਹੈ ਨਾ, ਡਿੱਪਰ ਡੰਡੀ, ਲਾਈਟਾਂ ਮੀਟਰ ਦੇ ਵਿੱਚ। ਬਾਕੀ ਹੁਣ ਇਹਦਾ ਜਿਹੜਾ ਇੰਜਣ ਆ ਨਾ BS4 ਦੇ ਵਿੱਚ, ਉਹਦਾ ਤੁਹਾਨੂੰ ਪਤਾ ਹੀ ਆ ਸਾਰਿਆਂ, BS4 engine ਆ ਜਿਹੜਾ, ਉਹਦੇ ਵਿੱਚ ਤਾਂ ਸਿਰਫ ਇਹ LED screen ਹੀ ਮਿਲਦੀ ਹੈ ਇੱਕ। ਉਹਦੇ ਬਾਅਦ ਹੋਰ ਜਿਹੜੇ ਅੱਗੇ ਮੀਟਰ ਹੁੰਦੇ ਤੇ ਨਾ, oil pressure, temperature, battery, voltage, ਸਾਰਾ ਕੁਝ ਇੱਕ ਮੀਟਰ ਦੇ ਵਿੱਚ ਹੀ ਮਿਲੂਗਾ ਹੁਣ ਤੁਹਾਨੂੰ। ਇਹ ਆਪਣੇ ਥ੍ਰੈਸ਼ਰ ਦੇ RPM ਆ ਗਏ। ਇਹ ਤੋਂ ਬਾਅਦ ਫਿਊਜ਼ ਬਾਕਸ ਆ ਗਿਆ। ਇਹ ਚੀਜ਼ ਆਪਣੇ ਆ ਗਈ ਮੋਬਾਈਲ ਚਾਰਜਰ। ਅੱਗੇ ਆਪਾਂ ਨੂੰ ਕਿਆ ਹੁੰਦਾ ਤਾ ਵੀ ਪਹਿਲਾਂ ਅਡਾਪਟਰ ਖਰੀਦਣਾ ਪੈਂਦਾ ਤਾ, ਉਹਦੇ ਵਿੱਚ ਫਿਰ ਲਾ ਕੇ ਫਿਰ ਕੇਬਲ ਲਾਉਣੀ ਪੈਂਦੀ ਸੀ। ਹੁਣ ਸਿੱਧੀ ਕੇਬਲ ਲੱਗੂਗੀ ਤੁਹਾਡੀ। ਉਹਦੇ ਬਾਅਦ ਇਹ ਆਪਣਾ ਆ ਗਿਆ ਇੰਜਣ ਦਾ ਜਿਹੜਾ ਆਪਣਾ ਕੰਪਿਊਟਰ ਲੱਗਣਾ। ਜੇ ਮੰਨ ਲਓ ਕੋਈ ਇੰਜਣ ਦੇ ਵਿੱਚ ਪ੍ਰੋਬਲਮ ਆਉਂਦੀ ਆ ਨਾ, ਤਾਂ ਇੱਥੇ ਕੰਪਿਊਟਰ ਲੱਗੂਗਾ। ਇਹ ਆਪਣੇ ਆ ਗਏ ਐਕਸੀਲੇਟਰ।
ਮੰਨ ਲਓ ਪੈਰ ਵਾਲੀ ਰੇਸ ਮਿਲੂਗੀ ਇਹਦੇ ਵਿੱਚ ਆਪਾਂ ਨੂੰ, ਹੱਥ ਵਾਲਾ ਐਕਸੀਲੇਟਰ ਜਿਹੜਾ ਉਹ ਨਹੀਂ ਮਿਲੂਗਾ। ਉਹਦੇ ਬਾਅਦ ਇਹਦੇ ਚੱਕਰ ਜਿਹੜੇ ਵੱਧ ਹੋਣਗੇ, ਇਹਦੇ ਚੱਕਰ ਘੱਟ ਹੋਣਗੇ। ਇਹ ਮੰਨ ਲਓ ਰੇਸ ਕੰਪਲਟ ਕਰਨੇ ਵਾਲਾ ਵਿਚਾਲੇ ਵਾਲਾ ਬਟਨ ਆ ਜਿਹੜਾ ਵੀ ਆਪਾਂ ਨੇ ਜਿਵੇਂ ਖੇਤ ਦੇ ਵਿੱਚ ਆ ਕਟਿੰਗ ਦੇ ਸਮੇਂ ਚਲਾਉਣੀ ਆ, ਤਾਂ ਇਹ ਬਟਨ ਆਪਾਂ ਦੱਬ ਕੇ ਫਿਰ ਆਪਾਂ ਚੱਕਰ ਵਧਾ ਲੈਣੇ ਉੱਥੇ ਹੀ ਮਸ਼ੀਨ ਜਿਵੇਂ ਆਪਣੇ ਹੱਥ ਵਾਲਾ ਲੀਵਰ ਹੁੰਦਾ ਤਾਂ ਉਹ ਸਿਸਟਮ ਇਹ 'ਚ ਕਰ ਗਿਆ। ਜੇ ਮੰਨ ਲਓ ਪੈਰ ਵਾਲੀ ਰੇਸ ਕਰਨੀ ਆ ਤਾਂ ਇਹ ਬਟਨ ਐ ਦੱਬ ਕੇ ਇੱਕ ਵਾਰ ਫਿਰ ਪੈਰ ਵਾਲੀ ਰੇਸ ਚੱਲ ਪੈਣੀ। ਉਹ ਤੋਂ ਬਾਅਦ ਨਾ ਬਹੁਤ ਸੋਹਣਾ ਖੁੱਲ੍ਹਾ ਡੁੱਲਾ ਕੈਬਨ ਆ, ਉਹਦੇ ਵਿੱਚ ਜੇ ਇੱਕ ਟੂਲ ਬਾਕਸ ਇੱਧਰ ਵੀ ਹੁਣ ਮਿਲੂਗਾ ਤੁਹਾਨੂੰ। ਅੱਗੇ ਬਹੁਤ ਸਾਰੀਆਂ ਆਉਂਦੇ ਨੇ ਨਾ, ਜਿਵੇਂ ਮੰਨ ਲਓ ਹੈਲਪਰ ਬੈਠਾ ਸਾਈਡ 'ਤੇ ਤਾਂ ਪੈਰ ਰੱਖਣੇ ਵਾਸਤੇ ਇੱਕ ਪੈਰ ਦੇ ਵਿੱਚ ਟੂਲ ਆ ਜਿਹੜਾ ਉਹ ਵੀ। ਬਾਕੀ ਹੈਵੀ ਕੁਆਲਿਟੀ ਦੇ ਪੈਪ, ਲਾਈਟ ਸਿਸਟਮ ਦੇਖੋ, ਗਲਾਸ ਦੋਨੋਂ ਸਾਈਡ 'ਤੇ ਆਪਾਂ ਨੂੰ ਨਾ ਵਧੀਆ ਕੰਪਨੀ ਕਨੀ ਦੇ ਫਿੱਟਡ ਆ ਜਿਹੜੇ। ਉਹਦੇ ਬਾਅਦ ਮਿਊਜ਼ਿਕ ਸਿਸਟਮ ਪੂਰਾ। ਇਹਦੇ ਬਾਅਦ ਲਾਈਟ ਆ ਗਈ ਜਿਹੜੀ ਕੈਬਨ ਦੇ ਵਿੱਚ ਆਪਾਂ ਨੂੰ ਹਨਾ ਕੰਮ ਕਰਨ ਦੇ ਸਮੇਂ ਉੱਤੇ ਹੀ ਸੁੱਚ ਆ ਉਹਦੇ, ਬਹੁਤ ਸੋਹਣਾ। ਜਿਹੜੇ ਇੱਧਰ ਆਪਣੇ ਟੈਂਕ ਦੇ ਸੀਸੇ ਆ ਗਏ, ਇਹ ਵੀ ਅੱਗੇ ਆਪਾਂ ਨੂੰ ਇੱਕ ਇੱਕ ਸੀਸਾ ਹੁੰਦਾ ਤਾ ਇੱਧਰਲੀ ਸਾਈਡ, ਹੁਣ ਆਪਾਂ ਨੂੰ ਜਿਹੜੇ ਸੀਸੇ ਦੋ ਦੋ ਸੀਸੇ ਮਿਲਣਗੇ ਕੰਚ। ਇਹ ਲੀਵਰ, ਆਪਣੇ ਲੀਵਰ ਸਿਸਟਮ ਜਿਹੜਾ ਆਪਣਾ ਹਨਾ ਕਟਿੰਗ ਦੇ ਸਮੇਂ ਆਪਾਂ ਇਹਨੂੰ ਯੂਜ਼ ਕਰਦੇ ਆ, ਫਲੈਟ ਕਟਰ, ਦਾਣੇ ਵਾਲਾ। ਉਧਰ ਆ ਗਈ ਬਾਸਕਟ। ਕੈਬਨ ਬਹੁਤ ਖੁੱਲ੍ਹਾ ਡੁੱਲਾ ਬਾਈ। ਇਹ ਇੰਜਣ ਤੇ, ਇੰਜਣ ਤਾਂ ਤੁਹਾਨੂੰ ਪਤਾ ਹੀ ਆ ਨਾ ਬਾਈ, ਅੱਗੇ BS4 engine ਦੇ ਵਿੱਚ ਜਿਹੜੀ ਹੁਣ ਨਵੀਂ ਨਿਊ ਮਾਡਲ ਦੇ ਵਿੱਚ BS4 engine ਮਿਲਣਾ। ਇਹ ਆ ਗਈ ਆਪਣੀ ਯੂਰੀਆ ਦੀ ਟੈਂਕੀ, ਠੀਕ ਹੈ ਜੀ। ਆ ਗਿਆ ਆਪਣਾ ਇੰਜਣ। ਬਾਕੀ ਇੰਜਣ ਨਾਲ ਬਾਈ ਕੋਈ ਕਨੈਕਟ ਨਹੀਂ ਹੈਗਾ ਯੂਰੀਏ ਦਾ, ਇਹਦਾ ਸਿਰਫ ਸਲਾਂਸਰ ਦੇ ਨਾਲੇ ਆ। ਕਈ ਵੀਰ ਆਪਣੇ ਕਮੈਂਟ ਕਰਦੇ ਨੇ ਵੀਡੀਓ ਦੇ ਵਿੱਚ, ਬਾਈ ਇੰਜਣ ਨਾਲ ਯਾਰ ਯੂਰੀਆ ਵਿੱਚ ਕਿਆ ਕਨੈਕਟ ਹੈ ਜਾਂ ਨਹੀਂ ਹੈ। ਇਹਦੇ ਨਾਲ ਕੋਈ ਕਨੈਕਟ ਨਹੀਂ ਹੈਗਾ ਬਾਈ, ਇਹ ਅਲੱਗ ਆ ਸਿਸਟਮ। ਉਹਦੇ ਬਾਅਦ ਆਟੋ ਕਲੀਨਰ ਆ ਜਿਹੜਾ ਨਾ ਆਪਣਾ, ਇਹ ਤੁਹਾਨੂੰ ਹਵਾ ਦੇ ਨਾਲ ਨਹੀਂ ਆਪਾਂ ਦੇਖਦੇ ਆ ਨਾ ਕਈ ਕੰਬਾਈਨਾਂ ਦੇ ਕਿਆ ਵੀ ਜਦੋਂ ਮਸ਼ੀਨ ਸਟਾਰਟ ਹੋ ਗਈ ਨਾ ਚੱਲ ਪੈਣਾ, ਹਵਾ ਦੇ ਨਾਲ ਹੀ ਚੱਲਦਾ ਵੀ ਇਹ ਚੋਕ ਹੋ ਜਾਂਦਾ ਤਾ, ਬੰਦ ਹੋ ਜਾਂਦਾ ਤਾ। ਜਿਹੜਾ ਇਹ ਸਿਸਟਮ ਤੁਹਾਨੂੰ ਮਿਲੂਗਾ ਹੁਣ, ਬੈਲਟ ਮਿਲੂਗੀ ਪਈ ਹੋਈ ਆ, ਬੈਲਟ ਪਾਈ ਹੋਈ ਆ। ਆਟੋ ਕਲੀਨਰ ਆਪਣਾ ਚਾਹੇ ਜਿੰਨਾ ਮਰਜ਼ੀ ਚੋਕ ਹੋ ਜਾਵੇ, ਪਰ ਆਟੋ ਕਲੀਨਰ ਨਹੀਂ ਰੁਕੂਗਾ। ਉਹਦੇ ਬਾਅਦ ਆਟੋ ਕਲੀਨਰ ਤਾਂ ਹੈਗਾ ਹੀ ਹੈਗਾ, ਨਾਲ ਬਾਈ ਜਾਲੀ ਵੀ, ਜਿਹੜੀ ਡਬਲ ਕੰਮ ਆ ਨਾ, ਜਾਲੀ ਵੀ ਤੁਹਾਨੂੰ ਉੱਕਣੇ ਮਿਲੂਗੀ। ਬਾਈ ਚਾਂਸ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ ਰੇਡੀਏਟਰ ਦੇ ਵਿੱਚ ਤਾਂ ਆਪਾਂ ਨੂੰ ਜਾਲੀ ਚੱਕ ਕੇ ਆਪਾਂ ਰੇਡੀਏਟਰ ਸਾਫ਼ ਕਰਨਾ ਹੈ ਨਾ। ਨਹੀਂ ਉਹ ਦੂਜੀਆਂ ਕੰਬਾਈਨਾਂ 'ਤੇ ਕੀ ਹੁੰਦਾ ਵੀ ਪਲੇਟ ਪੱਕੀ ਫਿਕਸ ਲਾਤੀ, ਇਹਦੇ ਵਿੱਚ ਕੋਈ ਫਿਕਸਿੰਗ ਨਹੀਂ। ਉੱਕਣੇ ਆ ਜਿਵੇਂ ਹੁਣ LX ਦੇ ਮਾਡਲ ਦੇ ਹੁੰਦਾ ਤਾਂ ਆਹ ਹੁੱਕਾਂ ਖੋਲ੍ਹੋ, ਲੌਕ ਖੋਲ੍ਹਣੇ ਤੋਂ ਬਾਅਦ ਆਪਣਾ ਚੱਕੋ, ਚੱਕ ਕੇ ਜਾਲੀ ਸਾਫ਼ ਕਰ ਲਓ ਰੇਡੀਏਟਰ ਦੀ। ਬਾਕੀ ਆਹ ਤਾਰਾਂ ਵਾਸਤੇ ਜਿਹੜੇ ਆਪਣੇ ਤਾਰ ਆ ਨਾ, ਬਿਜਲੀ ਦੀਆਂ ਤਾਰਾਂ ਹੁੰਦੀਆਂ, ਉਹਨਾਂ ਵਾਸਤੇ ਪਾਈਪ ਆ ਜਿਹੜੇ ਇਹ ਲਾਤੇ ਦੋਨੋਂ ਸਾਈਡ। ਇੱਕ ਉਹ ਪਿੱਛੇ ਏਅਰ ਕਲੀਨਰ ਨੂੰ ਬਚਾਉਣ ਵਾਸਤੇ ਹੀ ਪਾਈਪ ਆ ਜਿਹੜਾ ਨਾ, ਉਹ ਵੀ ਵਧੀਆ ਤਰੀਕੇ ਨਾਲ ਲਾ ਕੇ ਜਿਹੜਾ ਹੈ ਨਾ ਵੀ ਮਜ਼ਬੂਤੀ ਕਰਤੀ।
ਆਪਾਂ ਹੇਠਾਂ ਆ ਗਏ ਹੁਣ ਨਾ, ਉਹਦੇ ਬਾਅਦ ਜਿਹੜੇ ਆਪਣੇ ਉਹ ਸਟਿੱਕਰ ਆ, ਇਹ ਆਪਾਂ ਨੂੰ ਸਾਰੇ ਜਿਹੜੇ ਪਹਿਲੇ ਮਾਡਲਾਂ ਨਾਲੋਂ ਥੋੜ੍ਹੇ ਜਿਹੇ ਚੇਂਜ ਮਿਲਣਗੇ। ਸਾਰੇ ਸਟਿੱਕਰ ਆ ਜਿਹੜੇ ਨਵੇਂ ਮਾਡਲ ਦੇ ਵਿੱਚ, ਜਿਵੇਂ ਟੂਲ ਤੇ ਕਰਤਾਰ ਦਾ ਲੋਗੋ ਲੱਗ ਗਿਆ, ਬੈਟਰੀ ਬਾਕਸ ਤੇ ਲੱਗ ਗਿਆ। ਉਹ ਤੋਂ ਬਾਅਦ ਜਿਹੜਾ ਦਾਣਿਆਂ ਵਾਲਾ ਔਗਰ ਆ, ਇਹ ਵੀ ਥੋੜ੍ਹਾ ਜਿਹਾ ਚੇਂਜ ਕਰਿਆ, ਥੋੜ੍ਹੀ ਜਿਹੀ ਇਹਦੀ ਜਿਹੜੀ ਖਿਚਾਈ ਆ ਵਧਾਤੀ। ਉਹਦੇ ਬਾਅਦ ਹੁਣ ਆਪਾਂ ਕਟਰ ਤੇ ਆ ਗਏ। ਕਟਰ ਦੇ ਵਿੱਚ ਜਿਹੜਾ ਨਾ ਆਪਾਂ ਨੂੰ ਰੀਲ ਦੇ ਚੱਕਰ ਘੱਟ ਵੱਧ ਕਰਨੇ ਵਾਸਤੇ ਅੱਗੇ ਕੀ ਹੁੰਦਾ ਨਾ, ਪੁਲੀਆਂ ਤੇ ਬੈਲਟਾਂ ਬਦਲਣੀਆਂ ਪੈਂਦੀਆਂ ਨੇ। ਹੁਣ ਆਪਾਂ ਨੂੰ ਕੋਈ ਬੈਲਟ ਬਦਲਣ ਦੀ ਲੋੜ ਨਹੀਂ, ਸਿਰਫ ਨਟ ਢਿੱਲਾ ਕਰੋ। ਇਹ ਨਟ ਢਿੱਲਾ ਕਰੀ ਜਾਓਗੇ, ਓਨੇ ਚੱਕਰ ਤੇਜ਼ ਹੋਈ ਜਾਣਗੇ। ਜਿੰਨਾ ਆਪਾਂ ਟਾਈਟ ਕਰੀ ਜਾਵਾਂਗੇ, ਓਨਾ ਬੈਲਟ ਟਾਈਟ ਹੋਈ ਜਾਊਗੀ। ਛੋਟੇ ਪੱਲੇ ਛੋਟੇ ਬੜੇ, ਜਿਵੇਂ ਹੁਣ ਥ੍ਰੈਸ਼ਰ ਵਾਲੇ ਪੱਲੇ ਹੁੰਦੇ ਆ, ਉਹੀ ਚੀਜ਼ ਕਰਤੀ। ਥੱਲੇ ਵੀ ਪੱਲਾ ਪਿੰਨਾਂ ਵਾਲਾ ਪਾਤਾ, ਉੱਪਰ ਵੀ ਪਿੰਨਾਂ ਵਾਲਾ ਪਾਤਾ। ਬਹੁਤ ਵਧੀਆ ਜਿਹੜੀ ਚੀਜ਼ ਆ ਨਾ। ਬਾਕੀ ਕਟਰ ਤੇ ਮੋਟਰ ਇਹਦਾ ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਹੀ ਲੱਗੀ ਹੋਈ ਆਉਂਦੀ ਆ। ਉਹ ਤੋਂ ਬਾਅਦ ਜਿਹੜੀ ਕਟਰ ਦੇ ਵਿੱਚ ਚਾਦਰ ਲੱਗੀ ਆ, ਉਹ ਸਟੀਲੀ ਚਾਦਰ ਆ ਸਾਰੀ। 18 ਇੰਚੀ ਬਰਮਾ, ਜਿਹੜਾ ਆਪਣਾ ਫਰੰਟ ਔਗਰ 18 ਇੰਚ ਦੇ ਵਿੱਚ ਆ। ਮਜ਼ਬੂਤੀ ਕਹਿ ਦਈਏ ਆਪਾਂ, ਚਾਹੇ ਖਿਚਾਈ ਕਹਿ ਦਈਏ, ਵੀ ਮਸ਼ੀਨ ਜਮੀ ਮਾਲ ਨਹੀਂ ਬਾਈ ਲਿਫਟ ਦਾ, ਨਾ ਹੁੰਦਾ ਚੋਕ। ਬਸ ਜੇ ਹੋ ਗਿਆ ਫਿਰ ਛੇਤੀ ਨਿਕਲਦਾ ਨਹੀਂ, ਵੈਸੇ ਤਾਂ ਹੁੰਦਾ ਹੀ ਨਹੀਂ। ਇਹ 18 ਇੰਚੀ ਜਿਹੜਾ ਔਗਰ ਆ, ਫਰੰਟ ਔਗਰ। ਬਾਕੀ ਰੀਲ ਟੈਨਾ ਬਹੁਤ ਸੋਹਣੀ ਉਹਦੇ ਵਿੱਚ ਡਿਜ਼ਾਈਨ ਕਰਕੇ ਬਣਾਈਆਂ ਹੋਈਆਂ। ਉਹ ਤੋਂ ਬਾਅਦ ਡੀਜ਼ਲ ਟੈਂਕ ਆ ਗਿਆ। ਡੀਜ਼ਲ ਟੈਂਕ ਤੋਂ ਬਾਅਦ ਆਟੋ ਕਲੀਨਰ ਤੁਹਾਨੂੰ ਦਿਖਾ ਦਿੱਤਾ। ਬਾਕੀ ਜੈਕ ਸਾਰਾ ਸਿਸਟਮ ਆ ਵਧੀਆ। ਵੀ ਅੱਜ ਜਿਹੜੀ Kartar SV model ਨਾ, ਕਿ ਜਿਹੜਾ ਪਹਿਲਾਂ LX ਦੀ ਜਗ੍ਹਾ ਇਹ ਮਾਡਲ ਜਿਹੜਾ SV special version, ਇਹਦਾ ਫੁੱਲ ਨੇਮ ਆ, ਸ਼ਾਰਟ ਨੇਮ SB, B ਮੰਨ ਲਓ ਵੈਨ ਵਾਲੀ। ਬਹੁਤ ਵਧੀਆ ਜਿਹੜਾ ਹੈ ਨਾ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਵੀ SMS ਵਾਸਤੇ ਜਿਵੇਂ ਆਪਾਂ ਹੈ ਨਾ ਬਾਅਦ ਚ ਕਟਿੰਗ ਕਰਾਉਂਦੇ, ਇਹਦੀ ਪਹਿਲਾਂ ਹੀ ਕਟਿੰਗ ਆ ਜਿਹੜੀ ਪੂਰੀ ਐਨ ਪ੍ਰੋਪਰ ਕਰਕੇ ਛੱਡਦੀ ਆ ਕੰਪਨੀ, ਵੀ ਆਪਾਂ ਨੂੰ ਬਾਅਦ ਜਿਹੜਾ ਵੱਢ ਟੁੱਕ ਆਪਣੀ ਉਹ ਹੁੰਦੀ ਨਹੀਂ। ਬਾਕੀ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਦੱਸਿਓ ਜ਼ਰੂਰ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਦੇਖਣ ਵਾਸਤੇ, ਬਹੁਤ ਬਹੁਤ ਸ਼ੁਕਰੀਆ ਜੀ।